ਇੰਸਟਾਗ੍ਰਾਮ ਤੇ ਰੀਲਸ ਬਣਾ ਕੇ ਮਸ਼ਹੂਰ ਹੋਣ ਦੀ ਇੱਛਾ ਕਈ ਵਾਰ ਤਬਾਹੀ ਵੀ ਲੈ ਕੇ ਆਉਂਦੀ ਹੈ। likes ਅਤੇ views ਲੈਣ ਲਈ ਕੁਝ ਲੋਕ ਵੱਖਰਾ ਕਰਨਾ ਚਾਹੁੰਦੇ ਨੇ ਅਤੇ ਜਿਸ ਦਾ ਨਤੀਜਾ ਕਈ ਵਾਰ ਘਾਤਕ ਸਾਬਿਤ ਹੁੰਦਾ ਹੈ। ਹੁਣ ਐਦਾਂ ਦਾ ਇੱਕ ਮਾਮਲਾ social media ਤੋਂ ਸਾਹਮਣੇ ਆਇਆ, ਜਿੱਥੇ ਨੌਜਵਾਨ instagram reel ਬਣਾਉਣ ਲਈ ਉਚਾਈ ਤੋਂ ਡੂੰਘੇ ਪਾਣੀ 'ਚ ਛਾਲ ਮਾਰਨ ਤੋਂ ਬਾਅਦ ਡੁੱਬ ਜਾਂਦਾ ਹੈ। ਜੀ ਹਾਂ, ਤੋਸਿਫ ਨਾਂ ਦੇ ਇਸ ਵਿਅਕਤੀ ਨੇ ਸੋਮਵਾਰ ਸ਼ਾਮ ਕਰੀਬ 100 ਫੁੱਟ ਦੀ ਉਚਾਈ ਤੋਂ ਖਾਨ ਝੀਲ 'ਚ ਛਾਲ ਮਾਰ ਦਿੱਤੀ ਸੀ। ਝੀਲ 'ਚ ਨਹਾ ਰਹੇ ਉਸਦੇ ਦੋਸਤਾਂ ਨੇ ਉਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੇ। ਉਹਨਾਂ ਨੇ ਸਥਾਨਕ ਲੋਕਾਂ ਅਤੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਤਲਾਸ਼ੀ ਮੁਹਿੰਮ ਚਲਾਈ ਗਈ। ਬਾਅਦ ਵਿੱਚ ਨੌਜਵਾਨ ਦੀ ਜੋ ਲਾਸ਼ ਹੈ ਬਰਾਮਦ ਕੀਤੀ ਗਈ। ਇਹ ਖੌਫਨਾਕ ਤਸਵੀਰਾਂ ਜੋ ਨੇ ਝਾਰਖੰਡ ਤੋਂ ਸਾਹਮਣੇ ਆਈ, ਜਿੱਥੇ 18 ਸਾਲਾ ਨੌਜਵਾਨ ਨੇ ਰੀਲ ਬਣਾਉਣ ਲਈ 100 ਫੀਟ ਦੀ ਉਚਾਈ ਤੋਂ ਝੀਲ 'ਚ ਛਾਲ ਮਾਰ ਦਿੱਤੀ। ਜੀ ਹਾਂ, ਇਸ ਘਟਨਾ ਦਾ ਇੱਕ ਵੀਡੀਓ ਵੀ social media ਤੇ ਵਾਇਰਲ ਹੋ ਰਿਹਾ ਹੈ। ਜੀ ਹਾਂ, ਇਸ ਨੌਜਵਾਨ ਨੂੰ ਪਾਣੀ 'ਚ ਛਾਲ ਮਾਰਦੇ ਹੋਏ ਦੇਖਿਆ ਜਾ ਸਕਦਾ ਹੈ, ਜਦੋਂ ਕਿ ਉਸਦੇ ਦੋਸਤ ਉਸਦੀ ਹਿੰਮਤ ਜੋ ਵਧਾ ਰਹੇ ਨੇ, ਪਰ ਪਾਣੀ 'ਚ ਡਿੱਗਣ ਤੋਂ ਬਾਅਦ ਜਿਵੇਂ ਹੀ ਉਹ ਤੈਰਨ ਲੱਗਦਾ ਹੈ ਤਾਂ ਉਹ ਡੁੱਬਣ ਲੱਗਦਾ ਹੈ। ਜੀ ਹਾਂ, ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਫੁੱਟ ਪਾਣੀ ਡੂੰਘੇ 'ਚ ਛਾਲ ਮਾਰਨ ਤੋਂ ਬਾਅਦ ਨੌਜਵਾਨ ਜੋ ਹੈ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਿਆ ਤੇ ਡੁੱਬ ਗਿਆ। ਰਿਪੋਰਟ 'ਚ ਵੀ ਇਹ ਕਿਹਾ ਗਿਆ ਹੈ ਕਿ ਤੌਸਿਫ ਦੇ ਦੋਸਤ ਅਜਿਹੇ ਨਤੀਜੇ ਲਈ ਬਿਲਕੁਲ ਤਿਆਰ ਨਹੀਂ ਸਨ, ਪਰ ਇਹ ਸਟੰਟ ਕਰਨਾ ਉਸ ਨੌਜਵਾਨ ਨੂੰ ਭਾਰੀ ਪੈ ਗਿਆ। ਜੀ ਹਾਂ, ਉਸ ਨੂੰ ਆਪਣੀ ਜਾਨ ਦੇ ਕੇ ਕੀਮਤ ਚੁਕਾਣੀ ਪਈ। ਸਿਰਫ social media ਤੇ ਫੇਮਸ ਹੋਣ ਲਈ ਅੱਜਕੱਲ੍ਹ ਦੀ ਜੋ ਪੀੜ੍ਹੀ ਹੈ ਇਹ ਸਭ ਕਰ ਰਹੀ ਹੈ। ਫੇਮਸ ਹੋਣ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਤਾਂ ਬੜੀ ਹੀ ਖੌਫਨਾਕ ਤਸਵੀਰਾਂ ਝਾਰਖੰਡ ਤੋਂ ਸਾਹਮਣੇ ਹੈ, ਜਿੱਥੇ 18 ਸਾਲਾਂ ਦੇ ਨੌਜਵਾਨ ਨਦੀ 'ਚ ਛਾਲ ਮਾਰਨ ਕਾਰਨ ਉਸ ਦੀ ਮੌਤ ਹੋ ਗਈ ਹੈ। ਇੰਸਟਾਗ੍ਰਾਮ ਤੇ ਰੀਲਸ ਬਣਾ ਕੇ ਮਸ਼ਹੂਰ ਹੋਣ ਦੀ ਇੱਛਾ ਕਈ ਵਾਰ ਤਬਾਹੀ ਵੀ ਲੈ ਕੇ ਆਉਂਦੀ ਹੈ। likes ਅਤੇ views ਲੈਣ ਲਈ ਕੁਝ ਲੋਕ ਵੱਖਰਾ ਕਰਨਾ ਚਾਹੁੰਦੇ ਨੇ ਅਤੇ ਜਿਸ ਦਾ ਨਤੀਜਾ ਕਈ ਵਾਰ ਘਾਤਕ ਸਾਬਿਤ ਹੁੰਦਾ ਹੈ। ਹੁਣ ਐਦਾਂ ਦਾ ਇੱਕ ਮਾਮਲਾ social media ਤੋਂ ਸਾਹਮਣੇ ਆਇਆ, ਜਿੱਥੇ ਨੌਜਵਾਨ instagram reel ਬਣਾਉਣ ਲਈ ਉਚਾਈ ਤੋਂ ਡੂੰਘੇ ਪਾਣੀ 'ਚ ਛਾਲ ਮਾਰਨ ਤੋਂ ਬਾਅਦ ਡੁੱਬ ਜਾਂਦਾ ਹੈ। ਜੀ ਹਾਂ, ਤੋਸਿਫ ਨਾਂ ਦੇ ਇਸ ਵਿਅਕਤੀ ਨੇ ਸੋਮਵਾਰ ਸ਼ਾਮ ਕਰੀਬ 100 ਫੁੱਟ ਦੀ ਉਚਾਈ ਤੋਂ ਖਾਨ ਝੀਲ 'ਚ ਛਾਲ ਮਾਰ ਦਿੱਤੀ ਸੀ। ਝੀਲ 'ਚ ਨਹਾ ਰਹੇ ਉਸਦੇ ਦੋਸਤਾਂ ਨੇ ਉਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੇ। ਉਹਨਾਂ ਨੇ ਸਥਾਨਕ ਲੋਕਾਂ ਅਤੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਤਲਾਸ਼ੀ ਮੁਹਿੰਮ ਚਲਾਈ ਗਈ। ਬਾਅਦ ਵਿੱਚ ਨੌਜਵਾਨ ਦੀ ਜੋ ਲਾਸ਼ ਹੈ ਬਰਾਮਦ ਕੀਤੀ ਗਈ। ਇਹ ਖੌਫਨਾਕ ਤਸਵੀਰਾਂ ਜੋ ਨੇ ਝਾਰਖੰਡ ਤੋਂ ਸਾਹਮਣੇ ਆਈ, ਜਿੱਥੇ 18 ਸਾਲਾ ਨੌਜਵਾਨ ਨੇ ਰੀਲ ਬਣਾਉਣ ਲਈ 100 ਫੀਟ ਦੀ ਉਚਾਈ ਤੋਂ ਝੀਲ 'ਚ ਛਾਲ ਮਾਰ ਦਿੱਤੀ। ਜੀ ਹਾਂ, ਇਸ ਘਟਨਾ ਦਾ ਇੱਕ ਵੀਡੀਓ ਵੀ social media ਤੇ ਵਾਇਰਲ ਹੋ ਰਿਹਾ ਹੈ। ਜੀ ਹਾਂ, ਇਸ ਨੌਜਵਾਨ ਨੂੰ ਪਾਣੀ 'ਚ ਛਾਲ ਮਾਰਦੇ ਹੋਏ ਦੇਖਿਆ ਜਾ ਸਕਦਾ ਹੈ, ਜਦੋਂ ਕਿ ਉਸਦੇ ਦੋਸਤ ਉਸਦੀ ਹਿੰਮਤ ਜੋ ਵਧਾ ਰਹੇ ਨੇ, ਪਰ ਪਾਣੀ 'ਚ ਡਿੱਗਣ ਤੋਂ ਬਾਅਦ ਜਿਵੇਂ ਹੀ ਉਹ ਤੈਰਨ ਲੱਗਦਾ ਹੈ ਤਾਂ ਉਹ ਡੁੱਬਣ ਲੱਗਦਾ ਹੈ। ਜੀ ਹਾਂ, ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਫੁੱਟ ਪਾਣੀ ਡੂੰਘੇ 'ਚ ਛਾਲ ਮਾਰਨ ਤੋਂ ਬਾਅਦ ਨੌਜਵਾਨ ਜੋ ਹੈ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਿਆ ਤੇ ਡੁੱਬ ਗਿਆ। ਰਿਪੋਰਟ 'ਚ ਵੀ ਇਹ ਕਿਹਾ ਗਿਆ ਹੈ ਕਿ ਦੇ ਦੋਸਤ ਅਜਿਹੇ ਨਤੀਜੇ ਲਈ ਬਿਲਕੁਲ ਤਿਆਰ ਨਹੀਂ ਸਨ, ਪਰ ਇਹ ਸਟੰਟ ਕਰਨਾ ਉਸ ਨੌਜਵਾਨ ਨੂੰ ਭਾਰੀ ਪੈ ਗਿਆ। ਜੀ ਹਾਂ, ਉਸ ਨੂੰ ਆਪਣੀ ਜਾਨ ਦੇ ਕੇ ਕੀਮਤ ਚੁਕਾਣੀ ਪਈ। ਸਿਰਫ social media ਤੇ ਫੇਮਸ ਹੋਣ ਲਈ ਅੱਜਕੱਲ੍ਹ ਦੀ ਜੋ ਪੀੜ੍ਹੀ ਹੈ, ਇਹ ਸਭ ਕਰ ਰਹੀ ਹੈ। ਫੇਮਸ ਹੋਣ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਤਾਂ ਬੜੀ ਹੀ ਖੌਫਨਾਕ ਤਸਵੀਰਾਂ ਝਾਰਖੰਡ ਤੋਂ ਸਾਹਮਣੇ ਹੈ, ਜਿੱਥੇ 18 ਸਾਲਾਂ ਦੇ ਨੌਜਵਾਨ ਨਦੀ 'ਚ ਛਾਲ ਮਾਰਨ ਕਾਰਨ ਉਸ ਦੀ ਮੌਤ ਹੋ ਗਈ ਹੈ।